ਕੱਪੀਆਂ ਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਪੰਚ ਦੀ ਸੀਟ ਹੈ ਜੀ, ਉਹ ਐਸਸੀ ਰਿਜ਼ਰਵ ਹੈ ਜੀ। ਉੱਥੋਂ ਮੈਂ ਕੈਂਡੀਡੇਟ ਹਾਂ ਜੀ। ਮੈਂ ਮੈਨੂੰ ਮੇਰੇ ਪਿੰਡ ਦੇ ਬੰਦੇ ਨੇ ਪਹਿਲਾਂ ਮੇਰੇ ਤੇ ਸੰਮਤੀ ਕਰੀ ਹੈ ਜੀ। ਸੰਮਤੀ ਚਲੋ ਕੁਝ ਬੰਦੇ ਕਰਕੇ ਨਹੀਂ ਹੋ ਸਕਦੀ, ਚਲੋ ਉਸ ਗੱਲ ਤੇ ਆਪਾਂ ਪੈਂਦੇ ਨਹੀਂ। ਮੈਂ ਅੱਜ ਆਪਣੇ ਫਾਰਮ ਉਰੇ ਫਿਲ ਕਰੇ ਨੇ, ਪੂਰੇ ਡਾਕੂਮੈਂਟ ਵਕੀਲ ਤੋਂ ਚੈੱਕ ਕਰਾ ਕੇ ਫਿਲ ਕਰੇ ਨੇ ਜੀ। ਇਹ ਮੇਰੇ ਕਵਰਿੰਗ ਕੈਂਡੀਡੇਟ ਨੇ ਸਰਦਾਰ ਬਹਾਦਰ ਸਿੰਘ ਜੀ। ਨਾ ਇਹਨਾਂ ਦੀ ਫਾਈਲ ਮਿਲ ਰਹੀ ਹੈ, ਨਾ ਮੇਰੀ ਫਾਈਲ ਮਿਲ ਰਹੀ ਹੈ। ਇਹ ਸਾਡੇ ਆਜ਼ਾਦ ਕੈਂਡੀਡੇਟ ਨੇ, ਇਹਨਾਂ ਦੀ ਫਾਈਲ ਪਈ ਹੈ ਉੱਥੇ। ਸਾਡਾ ਮੁੰਡਾ ਪੰਚ ਸੀ ਕਢਾਇਆ, ਉਹਨਾਂ ਦੀ ਫਾਈਲ ਉੱਥੇ ਪਈ ਹੈ।
ਕਿੰਨੀ ਕੁ ਦੇਰ ਹੋ ਗਈ ਫਾਈਲ ਜਮ੍ਹਾਂ ਕਰਾਈ ਨੂੰ?
ਅਸੀਂ ਨੀਅਰ ਅਬਾਊਟ ਕੋਈ ਗਿਆਰਾਂ ਸਵਾ ਗਿਆਰਾਂ ਵਜੇ ਦੀ ਫਾਈਲ ਜਮ੍ਹਾਂ ਕਰਾਈ ਹੋਈ ਜੀ ਅਸੀਂ।
ਹਾਲੇ ਤੱਕ ਕਿੰਨਾ ਟਾਈਮ ਹੋ ਗਿਆ ਤੇ ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ ਫਾਈਲ ਦਾ?
ਨਾ ਜੀ, ਹਾਲੇ ਤੱਕ ਕੋਈ ਫਾਈਲ ਦਾ ਪਤਾ ਨਹੀਂ ਲੱਗਿਆ। ਮੈਂ ਹੁਣ ਆਪ ਅੰਦਰ ਜਾ ਕੇ ਜੀ ਫਾਈਲ ਚੈੱਕ ਕਰਕੇ ਆਇਆ, ਦੇਖ ਕੇ ਆਇਆ, ਮੈਨੂੰ ਮੇਰੀ ਫਾਈਲ ਨਹੀਂ ਮਿਲ ਰਹੀ ਅੰਦਰ ਜੀ।
ਕੀ ਕਾਰਨ ਲੱਗਦਾ ਫਾਈਲ ਗਾਇਬ ਹੋਣ ਦਾ?
ਕਾਰਨ ਤਾਂ ਇਹੀ ਗੱਲ ਹੈ ਜੀ, ਦੇਖੋ ਮੇਰੀ ਤਾਂ ਇੰਨੀ ਬੇਨਤੀ ਹੈ ਸਰਕਾਰ ਨੂੰ, ਦੇਖੋ ਇਲੈਕਸ਼ਨ ਹੈ, ਇਹ ਸਰਕਾਰ ਨੂੰ ਇਹ ਮਤਲਬ ਇਹ ਤੁਸੀਂ ਗੱਲ ਕਰੋ ਵੀ ਸਾਨੂੰ ਮਹਾਤਮਾ ਗਾਂਧੀ ਜੀ, ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਨੂੰ ਅਧਿਕਾਰ ਦੇ ਗਏ ਨੇ ਵੀ ਇਲੈਕਸ਼ਨ ਕੋਈ ਵੀ ਲੜੇ, ਐਸਸੀ ਲੜੇ, ਬੀਸੀ ਲੜੇ, ਕੋਈ ਲੜੇ, ਇਲੈਕਸ਼ਨ ਲੜਨ ਦਾ ਹਰੇਕ ਦਾ ਅਧਿਕਾਰ ਹੈ। ਪਰ ਇਹ ਸਾਡੇ ਐਸਸੀ ਬੰਦਿਆਂ ਦੇ ਹੱਕਾਂ ਤੇ ਡਾਕਾ ਜੀ ਇੱਕ ਤਰ੍ਹਾਂ ਦਾ। ਕੁਛ ਜੇ ਕੁਛ ਰਸੂਖਦਾਰ ਲੋਕਾਂ ਦੇ ਮਗਰ ਲੱਗ ਕੇ ਮਾਨਯੋਗ ਐਮਐਲਏ ਸਾਹਿਬ ਇਦਾਂ ਦਾ ਧੱਕਾ ਸਾਡੇ ਨਾਲ ਕਰ ਰਹੇ ਨੇ, ਇਹ ਬਹੁਤ ਮਾੜੀ ਗੱਲ ਹੈ। ਦੇਖੋ ਗੱਲ ਇਹ ਹੈ ਵੀ ਇੱਕ ਪਾਸੇ ਅੱਸੀ ਪਰਸੈਂਟ ਪਿੰਡ ਖੜਾ ਜੀ, ਇੱਕ ਪਾਸੇ ਵੀਹ ਪਰਸੈਂਟ ਬੰਦੇ ਨੇ। ਐਮਐਲਏ ਸਾਹਿਬ, ਮੈਂ ਤੁਹਾਡੇ ਕੋਲ ਬੇਨਤੀ ਕਰਦਾ ਹੱਥ ਜੋੜ ਕੇ, ਦੇਖੋ ਜੇ ਤੁਸੀਂ ਮੈਨੂੰ ਇਲੈਕਸ਼ਨ ਲੜਾਉਂਦੇ ਹੋ, ਕੱਲ੍ਹ ਨੂੰ ਇਹ ਨਹੀਂ ਪਤਾ ਮੈਂ ਤੁਹਾਡੇ ਨਾਲ ਵੀ ਹੋ ਸਕਦਾ, ਇਹ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ। ਪਰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਉਹਦਾ ਉਮੀਦਵਾਰ ਹਾਂ ਜੀ ਅਕਾਲੀ ਦਲ ਦਾ। ਮੈਂ ਮੇਰੀ ਫਾਈਲ ਗੁੰਮ ਹੈ ਇੱਥੋਂ, ਇਹ ਪਤਾ ਨਹੀਂ ਲੱਗ ਰਿਹਾ ਫਾਈਲ ਗਈ ਕਿੱਥੇ। ਇਲੈਕਸ਼ਨ ਲੜਨ ਦਾ ਹਰੇਕ ਹਰੇਕ ਦਾ ਅਧਿਕਾਰ ਹੈ। ਜੇ ਮੇਰੇ ਤੇ ਕੋਈ ਐਲੀਗੇਸ਼ਨ ਹੈ, ਮੇਰੇ ਤੇ ਕੋਈ ਪਰਚਾ ਹੈ, ਮੇਰੇ ਤੇ ਕੋਈ ਚੋਰੀ ਠੱਗੀ ਦਾ ਪਰਚਾ ਹੈ, ਜਾਂ ਮੈਂ ਕੋਈ ਕੋਈ ਮੇਰੇ ਤੇ ਹੋਰ ਕੋਈ ਅਹ, ਕੋਈ ਕੋਈ ਕਲੇਮ ਹੈਗਾ ਗੱਲ, ਉਹ ਦੱਸਣ ਦਾ ਮੈਨੂੰ ਥੋੜਾ ਜਿਹਾ ਇਸ ਗੱਲ ਦਾ ਆਹ ਗੱਲ ਹੈ। ਪਰ ਕੋਈ ਸਾਡੀ ਫਾਈਲ ਹੀ ਗਾਇਬ ਹੈ ਇੱਥੋਂ। ਅਸੀਂ ਆਪਣੇ ਮਾਨਯੋਗ ਸਾਡੇ ਸਾਡੇ ਇਸ ਟਾਈਮ ਹਲਕਾ ਇੰਚਾਰਜ ਨੇ ਪੰਜੀ ਢਿੱਲੋਂ ਜੀ, ਉਹ ਖੁਦ ਉਰੇ ਆ ਕੇ ਗਏ ਨੇ, ਉਹਨਾਂ ਨੇ ਬੰਦੇ ਵੀ ਉਹ ਟੀਮ ਵੀ ਆਪਣੀ ਭੇਜੀ ਹੈ, ਪਰ ਸਾਨੂੰ ਸਾਡੀ ਫਾਈਲ ਲੱਭ ਨਹੀਂ ਰਹੀ ਜੀ।
ਹੁਣ ਕੀ ਕਹਿੰਦੇ ਨੇ ਅਧਿਕਾਰੀਆਂ ਨਾਲ ਤੁਸੀਂ ਗੱਲ ਕੀਤੀ?
ਮੈਂ ਅੰਦਰ ਜਾ ਕੇ ਆਇਆ ਜੀ, ਮਾਨਯੋਗ ਅਧਿਕਾਰੀ ਸਾਹਿਬ ਤਾਂ ਇਹੀ ਗੱਲ ਕਹਿ ਰਹੇ ਨੇ ਵੀ ਲੱਭ ਰਹੇ ਆ, ਪਤਾ ਨਹੀਂ ਹੁਣ ਲੱਭੂ ਕੌਣ, ਲੱਭੂ ਉਹਨੂੰ ਕਦ ਲੱਭੂ ਉਹ। ਇਹ ਹੁਣ ਨਹੀਂ ਤਾਂ ਗੱਲ ਖਤਮ ਹੋ ਗਈ ਜੀ, ਹੁਣ ਗੱਲ ਦੀ ਪਤਾ ਨਹੀਂ ਕੀ ਇਹ ਗੱਲ ਦਾ ਬਣਨਾ, ਇਹ ਗੱਲ ਤੋਂ ਨਿਕਲਣਾ ਕੀ ਹੈ।
ਬਾਈ ਜੀ, ਮੈਨੂੰ ਵੀ ਅੰਦਰੋਂ ਫੋਨ ਆਇਆ, ਕਹਿੰਦੇ ਵੀ ਤੇਰਾ ਨਾਂ ਕੀ ਆ? ਮੈਂ ਕਹਿੰਦਾ ਜਗਵੀਰ ਸਿੰਘ। ਕਹਿੰਦੇ ਕਾਹ 'ਚ ਖੜਾ? ਮੈਂ ਕਿਹਾ ਪੰਚੀ 'ਚ। ਕਹਿੰਦੇ ਸਰਪੰਚੀ ਦਾ ਨਹੀਂ? ਮੈਂ ਕਿਹਾ ਨਹੀਂ ਜੀ। ਕਹਿੰਦੇ ਇੱਥੇ ਮੂਹਰੇ ਸਾਈਨ ਲਈ ਕੀਤੇ ਸਾਈਨ? ਮੈਂ ਕੀਤਾ ਹੋਇਆ, ਸਭ ਕੁਝ ਕੀਤਾ ਹੈ। ਕਹਿੰਦੇ ਸੱਦ ਦੇ। ਐਂ ਨਾ ਕਹਿ ਕੇ ਉਹਨਾਂ ਨੇ ਫੋਨ ਕਰਤਾ।
ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਮਾਨੂਪੁਰ ਹੈ ਜੀ। ਮੈਂ ਜਦ ਇਹਨਾਂ ਨੂੰ ਕਿਹਾ
ਇਹ ਸ਼ਰੇਆਮ ਧੱਕਾ ਹੋ ਰਿਹਾ ਬਾਈ ਜੀ। ਇਹ ਸਾਡਾ ਮੁੰਡਾ, ਇਹ ਇਹ ਮੈਂਬਰ, ਇਹ ਮੁੰਡਾ ਮੈਂ- ਮੈਂਬਰ ਪੰਚਾਇਤ ਖੜਾ ਜੀ, ਨੰਬਰ ਵਾਰਡ ਨੰਬਰ ਚਾਰ ਤੋਂ ਜੀ।
ਮੈਂ ਕਿਹਾ ਸਾਰਾ ਕੁਝ ਕੀਤਾ ਹੋਇਆ ਜੀ, ਮੂਹਰੇ ਸਾਈਨ ਵੀ ਕੀਤਾ, ਸਭ ਕੁਝ ਕੀਤਾ।
ਮੰਗੀ ਦੇ ਮੁੰਡੇ ਨੂੰ ਸੁਣਾ ਕਹੋ।
ਦੇਖੋ ਗੱਲ।
ਆਪਾਂ ਗੁਰਮੀਤ ਸਿੰਘ ਵਾਲੀ ਦੇਖੀਏ ਜੀ।
ਫਾਈਲ ਲੱਗ
ਗੁਰਮੀਤ ਸਿੰਘ, ਗੁਰਮੀਤ ਸਿੰਘ ਦੀ ਵੀ ਪਈ ਹੈ।
ਬਸ ਠੀਕ ਆ ਫਿਰ ਜੇ ਹੋ ਗਈ ਜੀ। ਹੈਲੋ।
ਇਹ ਇਹ ਸਾਨੂੰ
ਹਾਂਜੀ, ਮਿਲ ਗਈ।
ਇਹ ਕੀ ਕੀ ਚੱਕਰ ਕੀ ਚੱਕਰ ਪਿਆ ਸੀ ਤੁਹਾਡਾ ਫਾਈਲਾਂ ਦਾ ਇਹ ਹੁਣ?
ਗੁਰਮੀਤ ਸਿੰਘ।
ਮਾੜਾ ਚਾਨਣਾ ਪਾਓ ਜੀ।
ਫਾਈਲਾਂ ਦੇ ਵਿੱਚੇ ਪਈਆਂ।
ਸਾਨੂੰ ਨਿਰਭੈ ਸਿੰਘ ਦੇਖ ਲਿਓ। ਨਿਰਭੈ ਸਿੰਘ ਜੀ। ਹਾਂਜੀ, ਨਿਰਭੈ ਸਿੰਘ ਠੀਕ ਆ ਸਰ, thank you.
ਅਸੀਂ
ਚਲੋ ਦੋ ਵਾਰ ਚੈੱਕ ਕਰ ਸਰ, ਉਹ ਵੈਸੇ ਇੱਥੇ ਹੀ ਪਈਆਂ ਸੀਗੀਆਂ, ਮਿਲ ਗਈਆਂ।
ਮਿਲ ਗਈਆਂ। ਬਾਹਰ ਤਾਂ ਰੌਲਾ ਪਿਆ ਸੀ, ਫਾਈਲਾਂ ਗਾਇਬ ਹੋ ਗਈਆਂ।
ਬਾਈ ਜੀ, ਗੈਪ ਕਿੱਥੇ ਹੋਣੀ ਨੇ? ਉਹ ਮਿਲ ਗਈ ਜੀ, ਥੱਲੇ ਉੱਪਰ ਸੀਗੀ, ਮਿਲ ਗਈ।
ਮਿਲ ਗਈ।
ਕੋਈ ਇਸ਼ੂ ਨਹੀਂ ਹੈਗਾ।